ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਿੰਦਰ ਸਿੰਘ ਗੋਲੇਵਾਲਾ, ਸੂਬਾ ਪ੍ਰਧਾਨ ਕੌਮੀ kisan_ਯੂਨੀਅਨ। ਸੋ ਅੱਜ ਮਾਨ ਸਰਕਾਰ ਦੀਆਂ ਜੋ ਧੱਕੇਸ਼ਾਹੀਆਂ ਹੈ, ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਐਸਕੇਐਮ ਦੇ ਨਾਲ, ਜੋ ਸਾਡੀ ਮੀਟਿੰਗ ਦਿੱਤੀ ਹੋਈ ਸੀ 3 ਤਰੀਕ ਦੀ ਸਾਡੀ ਸੀਐਮ ਮਾਨ ਨੇ, ਔਰ ਮੰਗਾਂ ਤੇ ਡਿਸਕਸ ਹੋ ਰਹੀ ਸੀ, ਤੇ ਅਚਾਨਕ ਹੀ ਤਹਿ ਚ ਆ ਕੇ ਮਾਨ ਸਾਹਿਬ ਭੱਜ ਕੇ ਉੱਥੋਂ ਮੀਟਿੰਗ ਤੋਂ ਚਲੇ ਗਏ। ਔਰ ਆਏ ਅਸੀਂ 11 11:30 ਵਜੇ ਮੈਂ ਇੱਥੇ ਘਰ ਅਜੇ ਹੁਣ ਪਹੁੰਚਿਆ ਹੀ ਆ। ਆਉਂਦਿਆਂ ਨੂੰ ਜੋ ਆ ਪੁਲਿਸ ਫੋਰਸ ਹੈ, ਸਾਡੇ ਚੌਂਕੀ ਇੰਚਾਰਜ ਸਾਹਿਬ ਅਮ, ਅਮ, ਘਰੇ ਬੈਠੇ ਨੇ, ਬਾਹਰ 'ਚ ਖੜੇ ਨੇ, ਔਰ ਹੁਣ ਲਿਜਾਣ ਦੀ ਗੱਲ ਕਰ ਰਹੇ ਨੇ ਕਿ ਲੈ ਕੇ ਜਾਣਾ। ਦੇਖੋ, ਇੱਕ ਕਿਸਾਨੀ ਮੰਗਾਂ ਵਾਸਤੇ ਅਸੀਂ ਕੋਈ ਡਾਕੇ ਤਾਂ ਮਾਰੀ ਨਹੀਂ, ਅਸੀਂ ਕੋਈ ਕਤਲ ਤਾਂ ਕੀਤਾ ਨਹੀਂ ਹੈ। ਅਸੀਂ ਲੋਕਾਂ ਵਾਸਤੇ ਸਾਰੇ ਇਹ ਜਿਹੜੇ ਮੁਲਾਜ਼ਮ ਆਏ ਨੇ, ਇਹ ਵੀ ਤਾਂ ਇੱਕ ਕਿਸਾਨ ਨੇ। ਕਿਸਾਨਾਂ ਵਾਸਤੇ, ਕਿਸਾਨਾਂ ਦੀਆਂ ਮੰਗਾਂ ਵਾਸਤੇ ਜੋ ਸਾਡੀਆਂ ਰਹਿੰਦੀਆਂ ਨੇ, ਉਹਦੇ ਵਾਸਤੇ ਜਿਹੜਾ ਸਾਡੀਆਂ ਅਸੀਂ ਫਿਰ ਰਹੇ ਹਾਂ, ਤਾਂ ਇੱਕ ਬਹੁਤ ਵੱਡੀਆਂ ਧੱਕੇ ਚੰਗਾ ਇਸ ਤਰ੍ਹਾਂ ਦਬਾਇਆ ਨਹੀਂ ਜਾ ਸਕਦਾ। ਜੇ ਜਥੇਬੰਦੀਆਂ ਨੂੰ ਜਾਂ ਲੋਕਾਂ ਨੂੰ ਕਹੇ ਦਬਾਇਆ ਨਹੀਂ ਜਾ ਸਕਦਾ। ਇਹ ਤਾਂ ਇੱਕ ਬਹੁਤ ਵੱਡਾ ਇੱਕ ਅਟੈਕ ਹੈ, ਮੈਂ ਕਹੂੰਗਾ ਕਿਸਾਨਾਂ ਤੇ, ਕੱਲੀਆਂ ਜਥੇਬੰਦੀਆਂ ਨਹੀਂ, ਸਾਰੇ ਕਿਸਾਨਾਂ ਤੇ ਅਟੈਕ ਹੈਗਾ ਕਿ ਉਹਨਾਂ ਨੂੰ ਮੰਗਾਂ ਮੰਨਣ ਦੀ ਬਜਾਏ ਉਹਨਾਂ ਨੂੰ ਖੱਜਲ ਖੁਆਰ ਕੀਤਾ ਜਾਵੇ, ਇਸ ਤਰ੍ਹਾਂ ਕੀਤਾ ਜਾਵੇ। ਸੋ ਇਸ ਤਰ੍ਹਾਂ ਕਿੰਨਾ ਚਿਰ ਚੱਲੇਗਾ? ਜਦੋਂ ਲੋਕਾਂ ਦੇ ਵਿੱਚ ਬਗਾਵਤ ਹਾਹਾਕਾਰ ਮਚ ਜਾਂਦੀ ਹੈ, ਚਾਰ ਲੀਡਰਾਂ ਨੂੰ ਇਕੱਠੇ ਕਰ ਲਏ, ਥੱਲੇ ਲੋਕ ਤਾਂ ਉਸੇ ਤਰ੍ਹਾਂ ਨੇ, ਜੇ ਉਹਨਾਂ ਵਿੱਚ ਬਗਾਵਤ ਹੁੰਦੀ ਹੈ ਫਿਰ ਕੀ ਹੈਗੀ ਆ। ਸੋ ਮੈਂ ਕਹੂੰਗਾ ਕਿ ਇਹ ਤਰੀਕਾ ਚੰਗਾ ਨਹੀਂ ਹੈ। ਔਰ ਦੂਜੀ ਗੱਲ ਇਹ ਹੈਗੀ ਆ ਵੀ ਸਾਨੂੰ ਇਸ ਤਰ੍ਹਾਂ ਜਾ ਰਹੇ ਨੇ ਉੱਥੇ ਜਿਵੇਂ ਅਸੀਂ ਕੋਈ ਵੱਡੇ ਦੋਸ਼ੀ ਹੋਈਏ, ਥਾਣਿਆਂ ਦੇ ਵਿੱਚ, ਚੌਂਕੀਆਂ ਦੇ ਵਿੱਚ ਜਾ ਕੇ ਬਿਠਾਉਣ ਦੀ ਗੱਲ ਕਰ ਰਹੇ ਨੇ। ਸਾਨੂੰ ਜੇ ਨਜ਼ਰਬੰਦ ਕਰਨਾ ਸਾਡੇ ਘਰਾਂ 'ਚ, ਸਾਡੇ ਪਰਿਵਾਰ, ਮੈਂ ਆਪਦੀ ਗੱਲ ਕਰਾਂ, ਮੇਰਾ ਇਕੱਲਾ ਪਰਿਵਾਰ ਹੈ, ਅਸੀਂ ਦੋਵੇਂ ਜੀ ਹਾਂ। ਉਹ ਸਾਡੇ ਮਗਰੋਂ ਕੁਛ ਹੋ ਜਾਂਦਾ ਹੈ, ਕੋਈ ਚੋਰੀ ਹੋ ਜਾਂਦੀ ਹੈ, ਕੋਈ ਉਹੋ ਜਿਹੀ ਗੱਲ ਹੋ ਜਾਂਦੀ ਹੈ, ਉਹ ਜ਼ਿੰਮੇਵਾਰ ਕੌਣ ਹੈ? ਕਿਹਦੀ ਜ਼ਿੰਮੇਵਾਰੀ ਉੱਥੇ? ਜੇ ਇਹ ਜੇ ਸਾਨੂੰ ਰੱਖਣਾ ਹੈ, ਠੀਕ ਹੈ, ਪਹਿਲੀ ਗੱਲ ਤਾਂ ਸਾਨੂੰ ਕਾਹਦੇ ਵਾਸਤੇ, ਕਿਉਂ ਅਸੀਂ ਆਦਾ ਅਸੀਂ ਐਸਕੇਐਮ ਦਾ ਇੱਕ ਰਿਕਾਰਡ ਰਿਹਾ, ਸਾਲ ਐਸਕੇਐਮ ਦਿੱਲੀ ਧਰਨਾ ਲਾਇਆ, ਇੱਕ ਦਿਨ ਵੀ ਕੋਈ ਖੱਜਲ ਖੁਆਰੀ ਜਾਂ ਕੋਈ ਰੌਲਾ ਰੱਪਾ ਨਹੀਂ ਪਾਇਆ, ਤੇ ਅੱਗੇ ਇਹ ਐਸਕੇਐਮ ਕੀ ਕਰਦਾ? ਜੇ ਐਸਕੇਐਮ ਨੇ ਜਾਣਾ ਤਾਂ ਉਹਦੀਆਂ ਜਿਹੜੀਆਂ ਹੱਕੀ ਮੰਗਾਂ ਵਾਸਤੇ ਜਾਣਾ ਹੈਗਾ, ਕਿ ਉਹਨਾਂ ਨੇ ਕੋਈ ਰੌਲਾ ਰੱਪਾ ਥੋੜੀ ਪਾਉਣਾ ਹੈ ਕਿ ਇਸ ਤਰ੍ਹਾਂ ਹਰ ਥਾਂ ਜਾ ਕੇ ਲੀਡਰਾਂ ਨੂੰ ਸਾਰਿਆਂ ਨੂੰ ਦਬਾ ਲਓ, ਲੀਡਰਾਂ ਨੂੰ ਸਾਰਿਆਂ ਨੂੰ ਫੜ ਲਓ। ਇਹ ਕੰਮ ਇਹ ਇਹ ਕੰਮ ਚੰਗੇ ਹੈਗੇ ਆ? ਸੋ ਮੈਂ ਕਹੂੰਗਾ, ਮੈਂ ਹੁਣ ਫਿਰ ਬੈਠੇ ਨੇ ਇੱਥੇ ਅਹ ਸਾਡੇ ਐਸਆਈ ਸਾਹਿਬ ਸਰਦਾਰ ਚਮਕੌਰ ਸਿੰਘ, ਮੈਂ ਇਹਨਾਂ ਨੂੰ ਕਹੂੰਗਾ ਵੀ ਇੱਥੇ ਸਾਡੀ ਇੱਥੇ ਡਿਊਟੀ ਲਾ ਦਿੱਤੀ ਜਾਵੇ, ਬਾਹਰ ਦੇ ਵਿੱਚ ਸਾਰੇ ਫੋਰਸ ਲਾਓ। ਠੀਕ ਹੈ, ਮੈਂ ਘਰੇ ਬੈਠਾ ਹੈਗਾ ਵੀ ਮੈਨੂੰ ਘ- ਘਰੋਂ ਬੇਘਰ ਕਿਉਂ ਅਸੀਂ ਕ- ਕ- ਥਾਣੇ ਦੇ ਵਿੱਚ ਸਾਨੂੰ ਖੱਜਲ ਖੁਆਰ, ਅਸੀਂ ਲੋਕਾਂ ਦੀਆਂ ਹੱਕੀ ਮੰਗਾਂ ਵਾਸਤੇ ਲੜਦੇ ਹਾਂ, ਅਸੀਂ ਕੋਈ ਗਲਤ ਕੰਮ ਕਰਦੇ ਹਾਂ? ਅਸੀਂ ਕੋਈ ਡਾਕੇ ਮਾਰਦੇ, ਚੋਰੀ ਕਰਦੇ ਹਾਂ, ਅਸੀਂ ਕੋਈ ਨਸ਼ੇ ਵੇਚਦੇ ਹਾਂ? ਸੋ ਜਿੱਥੇ ਕਰਨਾ ਉੱਥੇ ਕਰੇ ਸਰਕਾਰ, ਜੋ ਕੰਮ ਕਰਨ ਵਾਲੇ ਹੈਗੇ ਆ, ਜੋ ਨਸ਼ਿਆਂ ਵਾਲਾ ਕੰਮ ਹੈ, ਜੋ ਲੁੱਟਾਂ ਖੋਹਾਂ ਵਾਲਾ ਕੰਮ ਹੈ, ਜਿੱਥੇ ਕਰਨਾ ਉਹਨਾਂ ਨੂੰ ਨਹੀਂ ਫੜਿਆ ਜਾਂਦਾ, ਤੇ ਜਿੱਥੇ ਜੋ ਅਹ, ਹੱਕ ਸੱਚ ਦੀ ਗੱਲ ਕਰਦੇ ਲੋਕ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ। ਅਸੀਂ ਘਰੇ ਨਹੀਂ ਆਏ, ਅਸੀਂ ਤਾਂ ਚੰਡੀਗੜ੍ਹੋਂ ਹਲੇ ਘਰੇ ਆ, 11 11:30 ਵਜੇ ਉੱਥੋਂ ਘਰ ਆਏ ਆ, ਤੇ ਆਉਂਦੇ ਉਹਨਾਂ ਅੱਗੇ ਫੋਰਸ ਖੜੀ ਆ, ਰੋਟੀ ਪਾਣੀ ਖਾਧਾ ਨਹੀਂ, ਕੁਝ ਨਹੀਂ ਹੈ, ਅਜੇ ਘਰੇ ਆ ਕੇ ਵੜੇ ਆ ਤਾਂ ਫੋਰਸ ਆਈ ਬੈਠੀ ਹੈ। ਸੋ ਇਹ ਕੰਮ ਮੈਂ ਕਹੂੰਗਾ ਚੰਗਾ ਨਹੀਂ ਹੈਗਾ। ਸੋ ਮੈਂ ਵੀਡੀਓ ਰਾਹੀਂ ਦੱਸਦਾ ਵੀ ਸਾਰੇ ਲੋਕਾਂ ਨੂੰ ਆਪਾਂ ਅਲਰਟ ਹੋ, ਇਸ ਤਰ੍ਹਾਂ ਨਹੀਂ ਹੈ। ਇਹ ਇਸ ਤਰ੍ਹਾਂ ਆਪਾਂ ਨੂੰ ਸਰਕਾਰਾਂ ਨੇ ਕ- ਕਰ ਲਿਆ ਤਾਂ ਫਿਰ ਇਹ ਸਰਕਾਰਾਂ ਇਸ ਵਾਸਤੇ ਬਣਾਈਆਂ ਇਹਨਾਂ ਨੂੰ 92 ਜੋ ਅਸੀਂ ਐਮਐਲਏ ਨੇ ਜਿਤਾਏ ਹੈਗੇ, ਬਹੁਮਤ ਦਿੱਤਾ ਹੈਗਾ, ਇਸ ਕਰਕੇ ਕਿ ਬਦਲਾਅ ਆਵੇਗਾ। ਆਹ ਬਦਲਾਅ ਹੈਗਾ ਕਿ ਕਿਸਾਨਾਂ ਨੂੰ ਜਿਹੜਾ ਲੀਡਰਾਂ ਨੂੰ ਹੈਗਾ ਉਹਨਾਂ ਨੂੰ ਜਾ ਕੇ ਜੇਲ੍ਹਾਂ 'ਚ ਉੱਥੇ ਅਹ, ਥਾਣਿਆਂ ਦੇ ਵਿੱਚ ਬੰਦ ਕਰ ਦਿਓ ਉਹਨੂੰ ਉੱਥੇ ਰੱਖ ਲਓ। ਇਹ ਇਸ ਵਾਸਤੇ ਸਰਕਾਰਾਂ ਅਸੀਂ ਬਣਾਈਆਂ ਸੀ ਇਸ ਵਾਸਤੇ ਨਹੀਂ ਬਣਾਈਆਂ ਸੀਗੀਆਂ।
ਉਹ ਭੇਜਤਾ ਤੁਹਾਨੂੰ।
ਸੋ ਅਮ, ਇਹ ਠੀਕ ਨਹੀਂ ਹੈ। ਮੈਂ ਦੁਬਾਰਾ ਫਿਰ ਕਹੂੰਗਾ ਫੋਰਸ ਨੂੰ ਇੱਥੇ ਇੱਥੇ ਆਈ ਆਪਦੇ ਅਹ, ਵੱਡੇ ਅਫਸਰਾਂ ਨਾਲ ਗੱਲ ਕਰਕੇ ਤਾਂ ਇਹ ਵੀ ਸਾਨੂੰ ਇੱਥੇ ਵੈਸੇ ਸਾਨੂੰ ਘਰਾਂ 'ਚ ਰਹਿਣ ਦਿਓ ਤੇ ਡਿਊਟੀ ਲਾ ਲਓ, ਸਾਨੂੰ ਨਾ ਜਾਣ ਦਿਓ ਬਾਹਰ, ਨਹੀਂ ਜਾਣ ਦੇਣਾ ਤਾਂ ਠੀਕ ਹੈ। ਜੇ ਕੋਈ ਰੌਲਾ ਰੱਪਾ ਕੋਈ ਪਊਗਾ ਫਿਰ ਦੇਖਾਂਗੇ ਕੀ ਬਣਦਾ ਹੈਗਾ। ਸੋ ਇਹ ਗੱਲ ਖੜਨੀ ਨਹੀਂ। ਇਹ ਜੇ ਇੱਕ ਲੀਡਰ ਨੂੰ ਫੜ ਕੇ ਜੇ ਲੀਡਰ ਦੇ ਨਾਲ ਜੋ ਮਗਰਲੇ ਲੋਕ ਬਹੁਤ ਸਾਰੇ ਹੈਗੇ ਆ ਜਿਨ੍ਹਾਂ ਨੇ ਸਾਡੇ ਲਈ ਜੋ ਆਵਾਜ਼ ਚੱਕਣੀ ਹੈਗੀ ਆ, ਸੋ ਇਹ ਕੰਮ ਇਹਨਾਂ ਨੂੰ ਮਹਿੰਗਾ ਪਵੇਗਾ ਪ੍ਰਸ਼ਾਸਨ ਨੂੰ, ਕਿਉਂਕਿ ਅਸੀਂ ਹਮੇਸ਼ਾ ਨਾ ਅਸੀਂ ਪ੍ਰਸ਼ਾਸਨ ਦੇ ਨਾਲ ਕਦੇ ਉਹੋ ਜਿਹੀ ਗੱਲ ਕੀਤੀ ਹੈ, ਨਾ ਕਦੇ ਸਰਕਾਰਾਂ ਨੇ ਕੀਤੀ। ਇਸ ਤਾਂ ਉਹਦੀ ਹੱਕ ਸੱਚ ਤੇ ਗੱਲ ਕਰਦੇ ਹੁੰਦੇ ਆ। ਸੋ ਇਹ ਗੱਲਾਂ ਨੂੰ ਨ- ਨਹੀਂ ਨਾ ਕੀਤਾ ਜਾਵੇ। ਸੋ ਮੈਨੂੰ ਲੱਗਦਾ ਵੀ ਸਾਰੇ ਲੀਡਰਾਂ ਦੇ ਨਾਲ ਹੀ ਇਸ ਤਰ੍ਹਾਂ ਦਾ ਸਾਰੇ ਪੰਜਾਬ ਦੇ ਵਿੱਚ ਵੀ ਇਹਨਾਂ ਨੇ ਇਹ ਕੰਮ ਕੀਤਾ ਹੋਇਆ ਤੇ ਇਹ ਬਹੁਤ ਵਧੀਆ ਗੱਲ ਨਹੀਂ ਹੈ। ਇਸ ਤਰ੍ਹਾਂ ਸਾਡੇ ਧਰਨੇ ਮੁਜ਼ਾਹਰੇ, ਇਸ ਤਰ੍ਹਾਂ ਸਾਡੇ ਪ੍ਰ- ਜਿਹੜੇ ਅਹ, ਅਸੀਂ ਸੰਘਰਸ਼ ਕਰਨੇ ਆ ਇਹ ਕਦੇ ਰੋਕਿਆ ਨਹੀਂ ਕਰਦੇ। ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।